आ, देखिए, पार्टी ने हमें भेजा है संगठन को मजबूत करने के लिए और शुरुआत हो रही है जिला प्रधानों से।
यूथ को भी मौका मिल सकता है इस बार जो जिला प्रधान?
जो हमारा पैनल जाएगा उसमें सबको बैलेंस किया जाएगा, चाहे आप जाति के हिसाब से माने, चाहे आप महिला पुरुष वर्ग के हिसाब से माने, चाहे यूथ, एससी सेल, किसान सेल, जो भी हमारे संगठन हैं, जो भी लोग एक्टिव हैं, डिजर्व करते हैं, उन लोगों को हम कंसिडर करेंगे।
ਦੇਖੋ, ਰਾਹੁਲ ਗਾਂਧੀ ਦੀ ਜਿਹੜੀ ਸੋਚ ਆ ਜਾਂ ਜਿਹੜੀ ਆਮ ਬੰਦੇ ਦੀ ਇਹ ਸੋਚ ਆ, ਰਾਹੁਲ ਗਾਂਧੀ ਦੀ ਇਹ ਸੋਚ ਸੀ ਕਿ ਆਮ ਲੋਕਾਂ ਨੂੰ ਅੱਗੇ ਲੈ ਕੇ ਆਉਣਾ। ਉਸੇ ਤਹਿਤ ਤੁਸੀਂ ਪਹਿਲਾਂ ਦੇਖਦੇ ਸੀਗੇ ਵੀ ਜਿਹੜਾ ਕੋਈ ਪ੍ਰਧਾਨ ਸੀਗਾ, ਉਹ ਜਿਵੇਂ ਮੰਨ ਲਓ ਵੀ ਪੰਜਾਬ ਦੇ ਵਿੱਚ ਕਿਸੇ ਲੀਡਰ ਨਾਲ ਨੇੜਤਾ ਰੱਖਦਾ ਸੀ ਤਾਂ ਉਹਦੇ ਕਹਿਣ ਦੇ ਉੱਤੇ ਜ਼ਿਲ੍ਹਾ ਪ੍ਰਧਾਨ ਲੱਗ ਜਾਂਦਾ ਸੀ। ਪਰ ਅੱਜ ਜਿਹੜੇ ਹਾਲਾਤ ਨੇ, ਉਹ ਰਾਹੁਲ ਗਾਂਧੀ ਜੀ ਨੇ ਬਿਲਕੁਲ ਸਾਡੇ ਇੱਥੇ ਮੈਡਮ ਸ਼ਿਖਾ ਮੀਲ ਜੀ ਨੂੰ ਐਮ- ਇੱਥੇ ਜਿਹੜੇ ਐਮਐਲਏ ਨੇ ਰਾਜਸਥਾਨ ਤੋਂ, ਉਹਨਾਂ ਨੂੰ ਇਸੇ ਕਰਕੇ ਇੱਥੇ ਭੇਜਿਆ ਲੋਕਾਂ ਦੇ ਵਿੱਚ ਕਿ ਉਹ ਲੋਕਾਂ ਦੇ ਵਿੱਚ ਜਾ ਕੇ ਪਤਾ ਕਰਨ ਕਿ ਲੋਕ ਕਿਹਨੂੰ ਪਸੰਦ ਕਰਦੇ ਨੇ, ਨਾ ਕਿ ਕੋਈ ਸਿਫਾਰਸ਼ੀ ਆ ਜਿਹੜਾ ਬੰਦਾ ਉਹ ਅੱਗੇ ਆ ਸਕੇ। ਸੋ ਉਸੇ ਤਹਿਤ ਜਿਹੜੇ ਮੈਡਮ ਸ਼ਿਖਾ ਮੀਲ ਜੀ ਨੇ, ਉਹ ਘਰ ਘਰ ਜਾ ਕੇ ਇਦਾਂ ਦੀਆਂ ਮੀਟਿੰਗਾਂ ਬਲਾਕ ਪੱਧਰ ਤੇ ਕਰਕੇ ਆਪਣੇ ਸੁਝਾਅ ਜਿਹੜੇ ਲੋਕਾਂ ਦੇ ਉੱਤੋਂ ਲੈ ਰਹੇ ਨੇ। ਜਿਹੜੇ ਜਿਹਨੂੰ ਲੋਕ ਚਾਹਣਗੇ, ਜਿਹਨੂੰ ਲੋਕ ਪਸੰਦ ਕਰਦੇ ਹੋਣਗੇ, ਉਹ ਅੱਗੇ ਆ ਜਾਊਗਾ। ਜਿਵੇਂ ਹੁਣੇ ਹਜੇ ਮੁੱਲਾਪੁਰ ਦਾਖੇ ਦੀ ਮੀਟਿੰਗ ਹੋ ਕੇ ਹਟੀ ਆ, ਜਗਰਾਉਂ ਦੀ ਮੀਟਿੰਗ ਹੋ ਕੇ ਹਟੀ ਆ, ਹੁਣ ਸਾਹਨੇਵਾਲ ਦੀ ਆ। ਸੋ ਇਹ ਬਹੁਤ ਵਧੀਆ ਮੈਂ ਸਮਝਦਾ ਇੱਕ ਪ੍ਰੋਗਰਾਮ ਆ ਵੀ ਗਰਾਊਂਡ ਪੱਧਰ ਤੇ ਜਾ ਕੇ ਲੋਕਾਂ ਦੀ ਜਿਹੜੀ ਸਲਾਹ ਲੈ ਕੇ, ਲੋਕਾਂ ਦੀ ਸਲਾਹ ਦੇ ਮੁਤਾਬਕ ਨੇਤਾ ਚੁਣਨਾ, ਜ਼ਿਲ੍ਹਾ ਪ੍ਰਧਾਨ ਚੁਣਨਾ। ਸੋ ਬਹੁਤ ਵਧੀਆ ਜਿਹੜਾ ਹੈਗਾ ਇਹ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਆ। ਇਸ ਦੇ ਨਾਲ ਕਾਂਗਰਸ ਪਾਰਟੀ ਨੂੰ ਬਲ ਮਿਲੂਗਾ, ਕਾਂਗਰਸ ਪਾਰਟੀ ਆ ਜਿਹੜੀ ਜ਼ਮੀਨੀ ਤੌਰ ਤੇ ਜਿਹੜੀ ਮਜ਼ਬੂਤ ਹੋਊਗੀ।
ਹਲਕਾ ਸਾਹਨੇਵਾਲ ਤੋਂ ਵੀ ਕੋਈ ਦਾਅਵੇਦਾਰ ਹੈ ਇਸ ਕੰਮ ਦੇ ਲਈ, ਪ੍ਰਧਾਨ ਦੀ ਚੋਣ ਦੇ ਲਈ?
ਦੇਖੋ, ਇਹਦੇ ਵਿੱਚ ਦਾਅਵੇਦਾਰ ਤਾਂ ਹੁਣ ਘੱਟ ਤੋਂ ਘੱਟ ਐਪਲੀਕੇਸ਼ਨਾਂ ਜਦੋਂ ਦੇਣਗੇ ਪਤਾ ਲੱਗੂਗਾ। ਮੇਰੇ ਹਿਸਾਬ ਨਾਲ ਵੀਹ ਤੋਂ ਪਲੱਸ ਜ਼ਿਆਦਾ ਦਾਅਵੇਦਾਰ ਇਹਦੇ ਵਿੱਚ ਹੋ ਜਾਣਗੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਕਿਉਂਕਿ ਜਗਰਾਉਂ, ਮੁੱਲਾਪੁਰ, ਦਾਖਾ, ਰਾਏਕੋਟ, ਗਿੱਲ, ਸਾਹਨੇਵਾਲ ਇਹ ਸਾਰੇ ਲੁਧਿਆਣਾ ਦਿਹਾਤੀ ਦਾ ਹਿੱਸਾ ਨੇ।
ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ ਕਿ ਨਹੀਂ?
ਨਹੀਂ, ਬਿਲਕੁਲ ਮਿਲਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ ਵੀ ਜਿਹੜਾ ਵੀ ਕੋਈ ਮਿਹਨਤੀ ਬੰਦਾ, ਸਾਡੇ ਇੰਨੇ ਪੰਚ, ਸਰਪੰਚ, ਹਲਕਾ ਕਿੰਨੇ ਬੰਦੇ ਮੁੰਡੇ ਖੜੇ ਨੇ ਮਿਹਨਤੀ, ਮੈਂ ਕਹਿੰਦਾ ਵੀ ਜਿਹੜਾ ਵੀ ਬੰਦਾ ਮਿਹਨਤ ਕਰਦਾ ਵਾ, ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਵਾ, ਉਹਨੂੰ ਜ਼ਰੂਰ ਇਸ ਕੰਮ ਦੇ ਵਿੱਚ ਉਹਦਾ ਸਾਥ ਦੇਣਾ ਚਾਹੀਦਾ ਤੇ ਉਹਦੇ ਨਾਲ ਜੁੜਨਾ ਚਾਹੀਦਾ। ਸੋ ਸਾਨੂੰ ਤਾਂ ਖੁਸ਼ੀ ਹੋਊਗੀ ਜੇ ਸਾਡੇ ਸਾਹਨੇਵਾਲ ਹਲਕੇ ਦੇ ਵਿੱਚ ਇਹ ਨੁਮਾਇੰਦਗੀ ਆ।
ਰੋਲ ਰਹੂਗਾ, ਕਿਉਂਕਿ ਡੇਢ ਸਾਲ ਬਾਅਦ ਚੋਣ ਵੀ ਆ ਰਹੀ ਹੈ?
ਸੋ ਯੂਥ ਤਾਂ ਆਪਣੀ ਪਹਿਲਾਂ ਹੀ ਜਿਹੜੀ ਤਿਆਰੀ ਆ ਬੜੇ ਵੱਡੇ ਵੱਡੇ ਪੱਧਰ ਤੇ ਕਰ ਰਹੀ ਹੈ। ਇਸ ਵਾਰ ਰਾਹੁਲ ਜੀ ਵੀ ਬੜੇ ਵੱਡੇ ਪੱਧਰ ਤੇ ਯੂਥ ਨੂੰ ਟਿਕਟਾਂ ਵੀ ਦੇਣ ਜਾ ਰਹੇ ਨੇ। ਸੋ ਯੂਥ ਦਾ ਅਹਿਮ ਰੋਲ ਰਹੂਗਾ। ਯੂਥ ਜਿਹੜਾ ਸਾਹਨੇਵਾਲ ਹਲਕਾ ਪਹਿਲਾਂ ਦੋ ਵਾਰ ਲਗਾਤਾਰ ਅਸੀਂ ਹਾਰ ਚੁੱਕੇ ਹਾਂ, ਦੋ ਵਾਰ ਕਾਹਨੂੰ ਤਿੰਨ ਵਾਰੀ। ਸਾਡਾ ਤਾਂ ਸਾਡੇ ਮੰਦਭਾਗਾ ਇਹ ਹੋ ਜਾਂਦਾ ਵੀ ਹਰ ਵਾਰ ਸਾਨੂੰ ਲਿਆ ਕੇ ਬਾਹਰੋਂ ਕੋਈ ਕ- ਕਦੇ ਚੰਡੀਗੜ੍ਹੋਂ, ਕਦੇ ਕਿਤੋਂ ਲਿਆ ਕੇ ਕੈਂਡੀਡੇਟ ਦੇ ਦਿੰਦੇ ਨੇ। ਉਸੇ ਕਰਕੇ ਸਾਨੂੰ ਹਾਰ ਦਾ ਜਿਹੜਾ ਕਾਰਨ ਆ ਦੇਖਣਾ ਪੈਂਦਾ। ਅਸੀਂ ਜ਼ਮੀਨੀ ਤੌਰ ਤੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਬਲਾਕ ਪੱਧਰ ਦੇ ਉੱਤੇ ਸਾਰੀਆਂ ਮੀਟਿੰਗਾਂ ਕਰ ਰਹੇ ਹਾਂ। ਸੋ ਇਸ ਵਾਰ ਵਧੀਆ ਰਹੂਗਾ, ਦੋ ਹਜ਼ਾਰ ਸਤਾਈ ਦੇ ਵਿੱਚ ਵਧੀਆ ਕੈਂਡੀਡੇਟ ਆਊਗਾ ਤੇ ਵਧੀਆ ਮਾਰਜਨ ਦੇ ਨਾਲ ਸਾਹਨੇਵਾਲ ਦੀ ਜਿਹੜੀ ਟਿਕਟ ਆ ਉਹ ਜਿੱਤੀ ਜਾਊਗੀ।